ਚਲੋ ਕੋਈ ਨਾ ਮੰਮੀ, ਤੁਸੀਂ ਤੋੜੋ ਇੰਨੇ। ਜੋ ਹੁਣ ਸੈਰ ਕਰਨ ਚੱਲਦੇ ਆ। ਜਪਜੀ ਦੀ ਕੈਟ ਵਾਕ। ਕਹਿੰਦੇ ਸਾਈਡ ਤੇ ਹੋ ਜਾ, ਕਿਤੇ ਬਲੌਗ ਦੇ ਚੱਕਰ 'ਚ ਮੋਟਰਸਾਈਕਲ ਵਾਲਾ ਫੇਟ ਨਾ ਮਾਰ ਜੇ। ਨਹੀਂ, ਮੈਂ ਸਾਈਡ ਕਿੱਧਰ ਚਲੇ ਗਏ? ਇੱਥੇ ਲੁੱਕ ਗਏ ਹੋਣਗੇ। ਟਾਈਮ ਦੀ ਕੰਧ ਹਨਾ, ਕਿੰਨਾ ਸੋਹਣਾ ਘਰ ਲੱਗਦਾ। ਸਤਿ ਸ਼੍ਰੀ ਅਕਾਲ ਜੀ, 8:30 ਹੋ ਗਏ ਸਵੇਰ ਦੇ। ਅੱਜ ਸਹੁਰਿਆਂ ਦੇ ਘਰ ਤੋਂ ਸ਼ੁਰੂਆਤ ਕਰ ਰਹੇ ਆ। ਆ ਬੈਠਾ ਦਿਓਰ ਮੇਰਾ ਦੰਦੀਆਂ ਕੱਢਦਾ ਹੈਪੀ। ਤੇ ਅੱਜ ਹੈਗਾ ਐਤਵਾਰ ਜੀ। ਰਾਤ ਡੈਡੀ ਨੇ ਬਹੁਤ ਰੌਣਕਾਂ ਲਾਈਆਂ, ਡੈਡੀ ਨੇ ਫੱਟੇ ਚੱਕ ਘਰਾੜੇ ਮਾਰੇ ਨੇ ਔਰ ਅਸੀਂ ਡੈਡੀ ਨੂੰ ਪੂਰੀ ਕੰਪਨੀ ਦਿੱਤੀ। ਨੀਂਦ ਕਿਸੇ ਦੀ ਪੂਰੀ ਨਹੀਂ ਹੋਈ। ਤੇ ਆ ਇੱਕ ਮਿੰਟ, 2 ਮਾਰਚ ਹੈ ਜੀ। ਲਓ ਜੀ, ਸਵੇਰੇ ਸਵੇਰੇ ਮੇਰੀ ਨਣਦ ਤੇ ਮੇਰੇ ਡੈਡੀ ਦੀ ਇੱਕ ਰੂਟੀਨ ਹੈ ਕਿ ਸਵੇਰੇ ਸਵੇਰੇ ਪਾਠ ਪੂਜਾ ਕਰਦੇ ਨੇ।
ਮੈਂ ਵੀ ਕਰਦਾ ਹੁੰਦਾ, ਮੈਂ ਲੇਟ ਕਰਦਾ।
ਰੋਟੀ ਪਾਣੀ ਖਾਣ ਤੋਂ ਪਹਿਲਾਂ, ਚਾਹ ਪੀਣ ਤੋਂ ਪਹਿਲਾਂ ਪੂਜਾ ਪਾਠ ਕਰਦੇ ਨੇ। ਪਾਠ ਕਰਨ ਤੋਂ ਬਾਅਦ ਸਾਡੇ ਆ ਚੱਲਦੀ ਹੈ ਜੋਤ ਬੱਤੀ ਔਰ ਸਵੇਰੇ ਸ਼ਾਮ ਵਧੀਆ ਲੱਗਦਾ ਹਨਾ।
ਤੂੰ ਪਾਗਲ ਆ, ਤੂੰ ਬੂਟ ਲੈ ਕਰਦੀ ਆ।
ਆ ਬਹੁਤ ਪੁਰਾਣੀ ਫੋਟੋ ਆ।
ਪਾਗਲ ਆ ਤੂੰ, ਬੂਟ ਲੈ। ਤੂੰ ਨਾ ਨਵਾਂ ਟ੍ਰੈਂਡ ਲਾ।
ਸਰਦਾਰ ਜੀ ਪੱਗ ਬੰਨ ਰਹੇ ਨੇ। ਹਾਂ ਦੇਖੋ ਹੈਪੀ ਦੀ ਫੋਟੋ ਖੁਸ਼ੀ ਨੂੰ ਬਹੁਤ ਪਸੰਦ ਆਈ ਆ।
ਕਿਹੜੀ?
ਉਹ ਵਾਲੀ ਹੈਪੀ।
ਹੈ?
ਹਾਂ।
ਐਵੇਂ ਹੀ ਆ, ਇੱਕ ਫੋਟੋ ਕਿੰਨੀ ਘੈਂਟ ਬਣਾਈ ਹੋਈ ਹੈ।
ਹਾਂ।
ਇਹ ਮੈਨੂੰ ਸਨਮਾਨ ਮਿਲਦੀ ਕਬੱਡੀ ਖੇਡ ਕੇ ਆਇਆ ਸੀ ਜਦੋਂ ਖੋਈ ਤੇ।
ਸੱਚੀ?
ਹਾਂ, ਸੌਂ ਕੇ ਸਨਮਾਨ ਮਿਲਦੀ ਮੈਨੂੰ।
ਇਹ ਬਈ ਕਬੱਡੀ ਖੇਡਣ ਦਾ ਫੈਨ ਆ ਸਾਡਾ, ਮੇਰਾ ਦਿਓਰ ਹੈਪੀ। ਇਹ ਸ਼ਰਮਾ ਰਿਹਾ, ਸ਼ਰਮਾ ਰਿਹਾ।
ਸਨਮਾਨ ਚਿੰਨ੍ਹ, ਸਨਮਾਨ ਚਿੰਨ੍ਹ ਦਿੱਤਾ ਸੀ ਉਹਨਾਂ ਨੇ।
ਸਨਮਾਨ ਮਿਲਿਆ ਸੀ ਇਹਨੂੰ, ਸਨਮਾਨ ਚਿੰਨ੍ਹ। ਸਨਮਾਨ ਚਿੰਨ੍ਹ ਤਾਂ ਵਧੀਆ ਜੀ। ਆ ਸਰਦਾਰ ਜੀ ਕੀ ਗੱਲ,
ਮੇਰਾ ਬਾਜ ਕਿੱਥੇ ਆ?
ਤੇਰਾ ਬਾਜ ਮੋਟ ਉੜ ਗਿਆ ਹੋਣਾ। ਬਾਜ, ਇਹ ਬਾਜ ਕਿੱਥੇ ਰਹਿ ਗਿਆ?
ਚਿੜੀਆਂ ਨਾ ਕੋ ਬਹੁਤ ਜੜਾ ਹੂੰ।
ਬਾਜ ਕਿੱਧਰ ਰਹਿ ਗਿਆ? ਓ ਸ਼ਿਟ ਮੈਨ।
ਸਹੀ ਗੱਲ।
ਆ ਖੁਸ਼ੀ ਵੀ ਸਿਰ ਬਾਉਂਦੀ ਫਿਰਦੀ ਆ। ਦੱਸੋ
ਤੁਹਾਡਾ ਹੀ ਕੰਘਾ ਚੱਕ ਲਿਆ ਦੁਬਾਰਾ ਮੈਂ।
ਭਾਈ, ਮੇਰਾ ਕੰਘਾ ਨਹੀਂ ਲੈਣਾ ਭਾਈ।
ਨਹੀਂ, ਇੰਨੀ ਤਿਆਰੀ ਕਰਕੇ ਜਾਣਾ ਨਹੀਂ?
ਨਾ ਨਾ, ਦਾਤਨ ਤੋੜਨ ਚੱਲਿਆ।
ਕਿਹਦੀ?
ਦਾਤਨ ਕਰਨੀ ਆ ਖੁਸ਼ੀ ਦਾ ਬੁਰਸ਼ ਮੈਂ ਭੁੱਲੇ।
ਦੋ ਨੇ।
ਇੱਕ ਇਹਦੇ ਵਿੱਚ ਆਹ ਕੰਘਾ ਮੇਰਾ ਆ ਨਾ, ਜਪਜੀ ਦਾ ਆ ਮੇਰਾ, ਇਹ ਦੋਨਾਂ ਨਾਲ ਵਰਤੀਆਂ, ਤੇਲ ਫਰੀ ਨੇ।
ਮੈਂ ਬੋਰਸ ਤੇ ਤਿੰਨ ਨਵੇਂ ਪਏ ਨੇ।
ਉਹਦੇ ਵਿੱਚ ਪਰਪਲ ਕੰਘਾ ਕੱਢ ਲਾ ਭਾਈ।
ਮੇਰਾ ਕਿਹੜਾ ਤੇਲ ਲੱਗਿਆ ਹੋਇਆ?
ਖੁਸ਼ੀ, ਪਰ ਅਸੀਂ ਕੰਘੇ ਨਹੀਂ ਦੇਣੇ। ਤੂੰ ਏਦਾਂ ਕਰ, ਵਾਈਟ ਲੈ ਲਾ, ਗ੍ਰੀਨ ਵਾਲਾ, ਜਪਜੀ ਵਾਲਾ ਨਾ ਚੱਕੀ, ਕਿਉਂਕਿ ਅੱਜ ਕੱਲ ਨਾ ਵਾਲਾਂ ਨੂੰ ਕੀੜਾ ਲੱਗ ਰਿਹਾ ਗਾਇਜ਼, ਤਾਂ ਕਰਕੇ ਅਸੀਂ ਕੰਘੇ ਅਲੱਗ-ਅਲੱਗ ਹੀ ਕਰਤੇ। ਜਪਜੀ ਦਾ ਕੰਘਾ ਤਕਰੀਬਨ ਖਾਸ ਕਰਕੇ ਅਲੱਗ ਕੀਤਾ। ਜਪਜੀ ਕਿਹਨੇ ਕੀਤੀਆਂ ਨੇ ਚੁੰਡੀਆਂ? ਆਏ ਵਾਹ, ਦੋ ਗੁੱਤਾਂ। ਰੋਟੀ ਖਾਣੀ ਆ ਚਾਚੀ ਕੋਲ? ਖਾਣੀ ਆ?
ਹਾਂ ਪੁੱਤ, ਦਾਲ ਵਾਲੀ ਰੋਟੀ ਲਾਉਂਗੀ ਮੈਂ, ਖਾ ਲਈ ਚੰਗਾ।
ਹਾਂ, ਮੇਰਾ ਸੋਹਣਾ ਜਿਹਾ ਪੁੱਤ ਰੋਟੀ ਖਾਊਗਾ।
ਕਿੱਥੇ ਜਾਣਾ? ਇਹ ਕਿੱਥੇ ਚੱਲੀ?
ਕਿੰਨੀ ਪਿਆਰੀ ਲੱਗ ਰਹੀ ਬਿਜਲੀ ਜੀ।
ਮੁੜ ਜਪਜੀ ਨੂੰ ਅੱਗੇ ਤੋਰੀ।
ਬਾਹਲਾ ਖੜੇ ਹੋਣੇ ਇੱਕ ਜਿਹੜੀ ਨਿੰਮ ਤੋੜਨੀ ਆ ਉੱਥੇ ਬੁੜਾ ਪੱਤਾ ਹੈ ਉਹਨਾਂ ਦਾ।
ਆਇਆ ਕੋਮਲ, ਕਿੱਥੇ ਆ ਨਿੰਮ?
ਆਹ
ਕਿੱਥੇ ਕਹਿੰਦੀ ਮੰਮੀ ਨਿੰਮ?
ਉਹਦੇ ਪਿਛਲੇ ਪਾਸੇ ਉਹ ਤੁਹਾਡੇ ਤੋਂ ਉੱਤੇ ਚੜ ਕੇ ਟੁੱਟ ਜਾਣੀ ਆ।
ਦਾਤਣ ਲੈਣ ਆਇਆ ਬਈ, ਦਾਤਣ।
ਨਹੀਂ
ਅੱਛਾ, ਉਹ ਸੀ ਨਿੰਮ ਗਾਇਜ਼। ਦਾਤਣ ਕਰਨੀ ਅੱਜ ਇਹਨਾਂ ਨੇ। ਚੜੋ, ਕਿਹੜਾ ਚੜਦਾ ਬਾਂਦਰ ਕਿੱਲੇ।
ਸੋਨੂੰ ਦੇ
ਕਿਧਰੋਂ ਚੱਲੋ ਫਿਰ, ਇੱਥੇ ਨਾ ਤੋੜੋ।
ਉਰੇ ਥੋੜੀ ਆ, ਉਹ ਪਿੱਛੇ ਲੱਗੀ ਹੈ। ਉਹ ਨੇ ਉਹੀ ਕਹਿੰਦੀ ਉਰੇ ਸੱਪ ਹੁੰਦੇ ਨੇ।
ਹੈਂ, ਹਾਏ ਹਾਏ,
ਇਹ ਹਾਏ ਹਾਏ, ਤੇ ਚੱਲ
ਕੀ ਹੋ ਗਿਆ?
ਤੋੜ ਲਓ।
ਆ ਜਾ ਮਾਤੇ।
ਸੱਪ ਨੂੰ ਜਾਣਦੀ ਤੋੜ।
ਇਹ ਦੇਖੋ, ਨਿੰਮ ਤੋੜਨ ਲਈ ਇੰਨਾ ਸੋਚਦੇ ਨੇ। ਚੜੋ ਦਰਖਤ ਤੇ ਨਿੰਮ ਤੋੜ ਲਓ। ਦੱਸ, ਹੱਟੀਆਂ ਕੱਟੀਆਂ ਕੁੜੀਆਂ ਨੇ, ਇਹਨਾਂ ਨਿੰਮ ਨਹੀਂ ਟੁੱਟਦੀ। ਚਲੋ ਚਲੋ, ਪਾਥੀਆਂ ਨਾ ਢਾ ਦਿਓ ਅਗਲੇ ਦੀਆਂ, ਗੱਲ ਪਈ।
ਹੁਣ ਤੋੜ ਲਿਆ, ਇੱਕ ਹੋਰ ਵਾਧੂ ਹੋਰ ਤੋੜ ਲਿਆ।
ਹੋ ਸ਼ਿਟ ਮੈਨ, ਮੈਂ ਇੱਧਰ ਨੂੰ ਗਲਤ ਆ ਗਈ।
ਆ ਤਾਂ ਹੀ ਤਾਂ ਤੈਨੂੰ ਕਿਹਾ ਵੀ ਉੱਪਰ ਚ ਹੀ ਆ।
ਚਲੋ ਕੋਈ ਨਾ ਮੰਮੀ, ਤੁਸੀਂ ਤੋੜੋ ਇੰਨੇ। ਕੋਮਲ, ਧਿਆਨ ਨਾਲ, ਧਿਆਨ ਨਾਲ।
ਹਾਂ, ਉਹ ਤਾਂ
<laughs> ਮੰਮੀ ਕੱਚੀ ਦਾਤਣ ਤੋੜ ਦਿੰਦੇ ਨੇ ਨਾ।
ਆ ਥੋੜੇ ਜਿਹੇ ਪਿੱਛੇ ਤੋਂ ਤੋੜ। ਕਿੱਥੋਂ ਕੋਲ ਨਾ ਨਾ ਉਰਾਂ ਤੋਂ ਥੋੜੀ ਜਿਹੀ ਮੂਹਰੇ, ਥੋੜੀ ਜਿਹੀ ਮੂਹਰੇ ਇੱਥੋਂ। ਹਾਂ,
ਲਓ ਜੀ, ਮੋਟੂ ਉਧਰ ਦੇ ਚੀਜ਼ ਲੈਣ ਲੱਗ ਗਿਆ। ਚਲੋ ਕੋਈ ਨਾ, ਕਦੇ ਕਦੇ ਤਾਂ ਮਾਫ ਆ।
ਉਹ ਉੱਪਰਲੀ ਟਾਹਣੀ ਵੀ ਤੋੜ ਲਾ।
What is this? ਇਹ ਕੀ ਹੋ ਰਹਾ ਹੈ? ਇਹ ਕੀ ਹੋ ਰਹਾ ਹੈ ਬਈ?
ਹਾਂ, ਇੱਥੋਂ ਕੋਈ ਤੋੜ ਲਾ। ਪੱਤੇ ਨਾ ਤੋੜੀ, ਮੈਨੂੰ ਚਾਹੀਦੇ ਨੇ ਪੱਤੇ।
ਤੋੜ ਲਈ?
ਬਸ ਬਸ ਬਸ, ਆ ਜਾ।
ਪੱਤੇ ਕੀ ਕਰ ਰਹੇ ਨੇ ਮੰਮੀ?
ਮੈਂ ਪੀਣੇ ਨੇ ਪੱਤੇ ਉਹ
ਲਓ, ਮੇਰੀ ਸਾਸੂ ਮਾਂ ਪੱਤੇ ਉਬਾਲ ਕੇ ਪੀਊਗੀ।
ਯੂਰੀਏ ਕਰ। ਹਾਂ,
ਅੱਛਾ, ਕਾਹਦੇ ਲਈ ਪੀਣੀ ਨੇ ਮੰਮੀ?
ਯੂਰੀਏ।
ਯੂਰੀਆ ਕਰਕੇ। ਅੱਛਾ,
ਉਹ ਦੁਕਾਨ ਤੇ ਖੜੇ ਨੇ।
ਕਿੰਨੇ ਕੁ ਲੈਣੇ ਰਮਨ, ਕੋਮਲ?
ਬਸ ਕਰ, ਰਹਿਣ ਦੇ, ਕੋਈ ਬੋਲੂਗਾ, ਰਹਿਣ ਦੇ, ਰਹਿਣ ਦੇ। ਇਹ ਐ ਝਾੜਨਾ ਪੱਤੇ।
ਆਏ ਸਾਡੇ ਆ ਪਿਛਲੀ ਸਾਈਡ ਨਾ ਸਬਜ਼ੀਆਂ ਲਗਾਉਂਦੇ ਨੇ, ਇਹ ਸਬਜ਼ੀਆਂ ਵਾਲੇ ਖੇਤ ਨੇ।
ਉਹ ਧਨੀਏ ਦੇ ਕਿੱਲਾ ਬੰਨੋ ਖੜਾ, ਧਨੀਆ ਹੀ ਆ ਸਾਰਾ।
ਹਾਂ, ਉਹ ਕਿੱਲੇ ਕਿੱਲਾ ਵਾਲੀ ਸਾਈਡ, ਬਿੱਗੇ ਵਾਲੀ ਸਾਈਡ ਮੰਮੀ ਕਹੀ। ਹਾਂ, ਆਹ ਸਾਰਾ ਧਨੀਆ ਹੀ ਹੈ ਇੱਧਰ ਨੂੰ ਸਿਰੇ ਤੱਕ ਹਨਾ। ਵਾਹ, ਵਧੀਆ ਖੇਤੀ ਕਰਦੇ ਨੇ ਮੰਮੀ ਹਨਾ। ਉਹਦੇ ਨਵਾਂ ਘਰ ਬਣਨ ਲੱਗ ਗਿਆ ਨਾ ਉੱਥੇ।
ਇੱਕ ਕਿੱਲਾ ਉਹਦਾ ਮੇਥਿਆਂ ਦਾ, ਇੱਕ ਧਨੀਏ ਦਾ।
ਚਲੋ ਚਲੋ,
ਆ ਉੱਪਰ ਕੀ ਹੋ ਜਾ।
ਆਉਣੀ ਆ ਮਾਤੇ। ਜੋ ਹੁਣ ਸੈਰ ਕਰਨ ਚੱਲਦੇ ਆ। ਮੈਂ ਨਾ ਠੰਡ ਕਰਕੇ ਤਾਂ ਇੱਥੇ ਸਹੁਰਾ ਪਿੰਡ ਘੁੰਮੀ ਨਹੀਂ, ਨਹੀਂ ਤਾਂ ਅਸੀਂ ਸਵੇਰੇ ਸ਼ਾਮ ਸੈਰ ਕਰਦੇ ਆ। ਇੱਥੇ ਮੀਂਹ ਪੈ ਗਿਆ ਰਾਤ ਨਾ, ਮੀਂਹ ਨਹੀਂ ਪਿਆ ਰਾਤ ਨਾ ਇੱਧਰ, ਕੀ ਕਹਿੰਦੇ ਹੁੰਦੇ ਨੇ, ਬਹੁਤ ਹਵਾ ਚੱਲਦੀ ਸੀ ਠੰਡੀ, ਜਿਹਦੇ ਕਰਕੇ ਅਸੀਂ ਫੇਰ ਜਿਹਦੇ ਕਰਕੇ ਦਾਤਣ ਬਾਰੇ ਪੁੱਛ ਰਹੇ ਨੇ। ਇਹ ਇਹਨਾਂ ਦੀ ਉਹ ਆ, ਇਹ ਆਂਟੀ ਕੀ ਦਾਤਣ ਆ ਜਿਹੜੀ ਆਂਟੀ ਪੁੱਛ ਰਹੀ ਆ। ਉਹ ਗੇਟ ਖੁੱਲਾ ਜਿੱਧਰ ਮੰਮੀ ਗਈ ਆ। ਅੱਛਾ, ਆਵਾਂਗੇ ਤੇ ਉਹਨਾਂ ਦੀ ਆ। ਮੋਟੂ ਚੱਲ ਉਧਰ ਨੂੰ ਚੱਲੀਏ, ਆਪਾਂ ਸੈਰ ਕਰਕੇ ਆਣੀ ਆ।
ਹਾਂ,
ਚੱਲ।
ਚੱਲ ਆ ਜਾ।
ਹਾਂ, ਛੁਟਕੀ ਰਾਣੀ ਚੱਲੀ ਆ।
ਹਾਏ ਜੱਪੂ, ਕੀ ਕੀ ਹੈ ਤੁਹਾਡੇ ਕੋਲ? ਹੈ ਜਪਜੀ ਦੀ ਕੈਟ ਵਾਕ। ਕੁਝ ਤੋਂ ਨਿੰਮ ਦੀ ਦਾਤਣ ਕਰਨੀ ਆ? ਬੀਬੀ ਇਹਨਾਂ ਨੂੰ ਕਹਿੰਦੀ ਕਿ ਅਮਰੂਦ ਦੀ ਦਾਤਣ ਕਰ ਲਾ।
ਦਾਤਨ ਵੀ ਹੁੰਦੀ ਆ?
ਹਾਂ, ਕਿਉਂਕਿ ਜਦੋਂ ਮੂੰਹ 'ਚ ਛਾਲੇ ਹੁੰਦੇ ਨੇ, ਅਮਰੂਦ ਦੇ ਪੱਤੇ ਖਾਣੇ, ਛਾਲੇ ਠੀਕ ਹੋ ਜਾਂਦੇ ਆ। ਇਹ ਤਰੀਕਾ ਮੈਂ ਵੀ ਵਰਤਿਆ। ਆਹ ਗੁੜਹਲ ਦਾ ਬੂਟਾ ਲੱਗਿਆ ਹੋਇਆ। ਇਹ ਰਮਨ ਕੋਮਲ, ਜਿਵੇਂ ਆ ਲਾਲ ਗੁੜਹਲ ਨਹੀਂ ਹੈਗਾ, ਇਦਾਂ ਦਾ ਕੋਈ ਚਿੱਟੇ ਚਿੱਟੇ ਰੰਗ ਬਰੰਗੇ ਫੁੱਲ ਦੇਖੇ ਨੇ ਕਦੇ?
ਇੱਧਰ ਹੋ ਜਾ, ਇੱਧਰ ਹੋ ਜਾ, ਗੁੜਹਲ ਬਾਅਦ ਚ ਬਣਾਈ।
ਹੋਰ ਕਿਤੇ ਫੁੱਲ ਬਣ।
ਨਹੀਂ ਨਹੀਂ, ਮੈਂ ਸਾਈਡ ਤੇ ਹੋ ਗਈ, ਸਾਈਡ ਤੇ ਹੋ ਗਈ। ਕਹਿੰਦੇ ਸਾਈਡ ਤੇ ਹੋ ਜਾ, ਕਿਤੇ ਬਲੌਗ ਦੇ ਚੱਕਰ 'ਚ ਮੋਟਰਸਾਈਕਲ ਵਾਲਾ ਫੇਟ ਨਾ ਮਾਰ ਜੇ। ਨਹੀਂ, ਮੈਂ ਸਾਈਡ ਤੇ ਹੋ ਗਈ। ਦੱਸੋ, ਇਹ ਖਾਲੀ ਰਸਤਾ ਗਾਇਜ਼, ਆ ਦੇਖੋ ਖਾਲੀ ਰਸਤਾ ਹੈ, ਇੱਥੇ ਕਿਹਨੇ ਫੇਟ ਫੇਟ ਮਾਰਨੀ ਆ ਇਹਨਾਂ? ਨਹੀਂ ਨਹੀਂ, ਉਹ ਉਧਰ ਨੂੰ ਮੁੜ ਗਿਆ। ਆਨੰਦ ਜਿਹੜੇ ਕਿ ਦੋਨੇ ਮਾਣ ਰਹੇ ਨੇ ਮੌਸਮ ਦਾ, ਮੌਸਮ ਦਾ ਆਨੰਦ ਮਾਣ ਰਹੇ ਨੇ ਤੇ ਕਿਵੇਂ ਭੱਜੀ ਜਾਂਦੇ ਨੇ। ਜਪਜੀ ਦੀ ਖਿੱਚੀ ਪਈ ਇਹਨਾਂ ਨੇ ਸਪੀਡ। ਗੋਦੀ ਚੜ ਗਈ, ਤੁਰ ਕੇ ਜਾਂਦੇ ਹੁੰਦੇ ਨੇ। ਕੀ ਗੱਲ, ਤੂੰ ਥੱਕ ਗਈ? ਓ ਮੇਰੀ ਸਵੀਟੀ ਥੱਕ ਗਈ। ਮੋਟਾ ਗੁਗਲੀ ਗੁਗਲੀ ਗੁਗਲੀ।
ਕਾਲਾ ਕਰ ਦੇਣਾ ਇਹਨੇ ਧੁੱਪ 'ਚ ਫੇਰ ਨਾ।
ਆ ਕਾਲਾ ਕਰ ਦੇਣਾ ਕਿਧਰੇ ਨਹੀਂ। ਗੋਭੀ ਲੱਗੀ ਹੋਈ ਹੈ ਗਾਇਜ਼, ਚੱਕ ਗਏ ਗੋਭੀ ਵਾਲੇ ਭਾਈ ਇੱਥੇ ਹੀ ਨੇ। ਮੋਟੋ ਦੀ ਬੱਸ ਹੋ ਗਈ ਅੱਜ ਤੁਰਦੇ ਤੁਰਦੇ ਦੀ। ਆਇਓ ਖੁਸ਼ੀ, ਆ ਦੇਖੋ ਕਿੰਨੇ ਸੋਹਣੇ ਖੇਤ ਨੇ। ਮੈਨੂੰ ਘਰ ਨਾਲੋਂ ਨਾ ਖੇਤਾਂ 'ਚ ਫਿਰਨ ਦਾ ਜ਼ਿਆਦਾ ਚਾਅ ਹੈ। ਸਹੁਰੇ ਜਾਵਾਂ, ਪੇਕੇ ਜਾਵਾਂ, ਪਹਿਲਾਂ ਮੋਟਰਾਂ ਤੇ ਜਾਣਾ, ਹੋਰ ਮੈਨੂੰ ਕੋਈ ਲੈਣਾ ਦੇਣਾ ਨਹੀਂ।
ਉਹ ਚੱਲ ਗਏ ਅੰਮੀ, ਪਤਾ ਨਹੀਂ ਕਿੱਥੇ।
ਕੋਈ ਕੀ ਕਹਿ। ਕਿੱਧਰ ਚਲੇ ਗਏ? ਇੱਥੇ ਲੁੱਕ ਗਏ ਹੋਣਗੇ। ਫਿਰ ਕਿੱਧਰ ਚਲੇ ਗਏ ਚਾਚੀ? ਉਹ ਕਿੱਧਰ ਨੇ?
ਅੱਜ ਗਈ।
ਉਹ ਬਾਹਲੇ ਚਲਾਕ ਦੇਖੀ।
ਨਹੀਂ ਨਹੀਂ, ਆਉਰੀ ਖੜੇ ਨੇ।
ਤੇ ਬਾ ਮੂੰਹ ਇੱਧਰ ਨੂੰ ਰੱਖੋ। ਦੇਖਣਾ
ਹਲੇ ਕਿੱਥੇ, ਹਲੇ ਤਾਂ ਬਹੁਤ ਦੂਰ ਰਹਿੰਦੀ ਸਕੂਲ।
ਬਹੁਤ ਦੂਰ ਆ। ਇੱਧਰ ਮੋਟੂ ਸਾਰੀ ਗੋਭੀ ਗੋਭੀ ਲੱਗੀ ਹੋਈ ਆ ਨਾ।
ਮੇਰੀ ਮੇਰੀ ਪੁਰਾਣੀ ਜਿੰਮ ਆ, ਮੇਰੀ ਪੁਰਾਣੀ ਜਿੰਮ ਆ।
ਆ ਮੋਟੂ ਦੀ ਪੁਰਾਣੀ ਜਿੰਮ ਆ ਇਹ। ਹੁਣ ਕੋਈ ਇੱਥੇ ਆਂਦਾ ਜਿੰਮ 'ਚ?
ਹੁਣ ਤਾਂ ਇੱਥੇ ਭੂਤ ਆਉਣੇ।
ਭੂਤ ਫਿਰਦੇ ਨੇ, ਕੋਮਲ ਕਹਿੰਦੀ। ਅੱਛਾ,
ਉਹ ਕੋਮਲ, ਉਰੇ ਇੰਨੇ ਉਹ ਬੈਠੇ ਜੀ ਗੁੱਜਰ।
ਇੱਧਰ ਨੂੰ ਦੇਖ ਲਓ, ਜਪਜੀ ਦੇ ਟਾਈਮ ਮੈਂ ਸੈਰ ਕਰਦੀ ਹੁੰਦੀ ਸੀ। ਅੱਜ ਸੋਚਿਆ ਚੱਲੀਏ ਫਿਰ ਇੱਧਰ ਨੂੰ, ਜਪਜੀ ਨੂੰ ਅੱਜ ਸੈਰ ਕਰਾਈਏ। ਜਪਜੀ ਨੂੰ ਅੱਜ ਪਿੰਡ ਦੀ ਪੂਰੀ ਲੋਕੇਸ਼ਨਾਂ ਦਿਖਾਵਾਂਗੇ, ਟੋਬੇ ਦੀਆਂ ਟਟੀਰੀਆਂ। ਇੰਨਾ ਉੱਚੀ ਬੋਲਦੇ ਉਹਨਾਂ ਨੂੰ ਸੁਣੂਗਾ ਨਹੀਂ। ਕਿਸੇ ਦੀ ਗੱਲਾਂ ਕਰਦੇ ਨੇ, ਇੰਨਾ ਉੱਚੀ ਉੱਚੀ ਬੋਲ ਕੇ ਕਰਦੇ ਨੇ, ਦੱਸ ਉਹਨਾਂ ਨੂੰ ਪਤਾ ਹੀ ਨਹੀਂ ਲੱਗੂਗਾ ਕਿ ਸਾਡੀਆਂ ਗੱਲਾਂ ਕਰਦੇ ਨੇ।
ਮੰਮੀ, ਤੁਹਾਨੂੰ ਪਤਾ ਆਪਣੇ ਉੱਥੇ ਗੁਰਦੁਆਰੇ ਤੇ ਪੇਂਟ ਹੋਏ ਕਿੰਨਾ ਘੈਂਟ।
ਹਾਂ, ਦੱਸੋ, ਨਾਮ ਲੈ ਲੈ ਕਰਦੇ ਨੇ। ਇਹ ਰੁਕ ਤਾਂ ਜਾਓ, ਕਿਵੇਂ ਭੱਜੀ ਜਾਂਦੇ ਨੇ। ਹਾਰ ਨਹੀਂ ਮੰਨੀ ਜਪਜੀ, ਤੁਰੀ ਜਾ ਰਹੀ ਆ। ਹੇ ਛੁਟਕੀ ਰਾਣੀ, ਕਿੱਧਰ ਨੂੰ ਜਾਣਾ? ਇਹ ਉਹ ਰਸਤਾ ਤਾਂ ਨਹੀਂ ਮੋਟੂ ਜਿਹੜਾ ਕਿਹਾ ਹੈ?
ਆ ਜਾ ਹੁਣ ਤੂੰ।
ਮੈਂ ਤਾਂ ਆਈ ਰਹੀ ਹਾਂ। ਟਾਈਮ ਦੀ ਕੰਧ ਹਨਾ, ਕਿੰਨਾ ਸੋਹਣਾ ਘਰ ਲੱਗਦਾ। ਇੱਧਰ ਨੂੰ ਵੀ ਹੈਗਾ।
ਤੈਨੂੰ ਆ ਜਾ।
ਹਾਂ ਕੋਮਲ, ਜੂਆਂ ਪੈ ਗਈਆਂ। ਗਾਇਜ਼, ਘਰ ਆ ਉਹਦੇ, ਜੂਆਂ ਨਹੀਂ ਹੈਗੀਆਂ, ਭੁਲੇਖਾ ਨਾ ਖਾ ਜਿਓ।
ਸਾਨੂੰ ਸਿਲਕ ਲਾਉਣੀ ਆ ਉਹਨਾਂ ਦੀ।
ਓ ਮਾਈ ਗॉड,
ਕੂਲਰ ਇਹਨਾਂ ਨੇ ਬਾਹਰ ਕੱਢਿਆ ਵੀ ਇਹਨੂੰ ਅੰਦਰ ਰੱਖ।
ਉਹ ਗਰਮੀਆਂ ਕਰਕੇ। ਵਾਹ ਕੋਮਲ, ਆ ਕਿੰਨਾ ਸੋਹਣਾ ਰਸਤਾ। ਇਹ ਖੁਸ਼ੀ ਹੈ।
ਪ੍ਰਾਇਮਰੀ ਸਕੂਲ ਚੋਂ ਇੱਥੋਂ ਭੱਜ ਗਏ, ਇੱਧਰ ਬੰਕ ਮਾਰ ਦਿੰਦੇ ਸੀ।
ਆ ਦੇਖ ਲਓ ਗਾਇਜ਼, ਪੜਿਆ ਨਹੀਂ ਹੈਗਾ ਮੋਟੂ, ਪ੍ਰਾਇਮਰੀ ਸਕੂਲ ਚੋਂ ਭੱਜ ਕੇ ਇੱਧਰ ਨੂੰ ਆਇਆ।
ਆਹ
ਇੱਧਰ ਮੋਟੂ ਪੁਰਾਣੇ ਘਰ ਕਿੰਨੇ ਸੋਹਣੇ ਨੇ ਹਨਾ।
ਇਹਦੇ ਕਿੱਥੇ ਆ ਜੀ?
ਆਪਾਂ ਕਦੇ ਆਏ ਨਹੀਂ ਇੱਧਰ ਇੰਨੇ ਸਾਲਾਂ ਚ ਹਨਾ।
ਤੂੰ ਹੀ ਗਈ।
ਫਿਰ ਤੂੰ ਲੈ ਕੇ ਨਹੀਂ ਆਇਆ ਯਾਰ, ਘਰ ਵਾਲੇ ਦਾ ਫਰਜ਼ ਹੁੰਦਾ ਨਾ ਘਰ ਵਾਲੀ ਨੂੰ ਘੁਮਾਉਣਾ। ਜੱਪੂ ਥੱਕ ਗਿਆ।
ਇੱਥੇ ਕੋਈ ਆਉਂਦਾ ਜਾਂਦਾ ਨਹੀਂ ਹੈਗਾ ਰਸਤੇ 'ਚ,
ਘੱਟ ਆਉਂਦੇ ਨੇ।
ਕਿੰਨਾ ਸੋਹਣਾ ਹਨਾ।
ਤਾਂ ਹੀ ਇੰਨਾ ਘਾਹ
ਹਾਂ, ਤਾਂ ਹੀ ਘਾਹ ਉੱਗਿਆ ਹੋਇਆ। ਅੱਜ ਕੱਲ੍ਹ ਨਾ ਪੁਰਾਣੀ ਚੀਜ਼ਾਂ ਦੀ ਵੈਲਿਊ ਹੀ ਨਹੀਂ ਰਹੀ। ਇੱਥੇ ਵੀ। ਤੂੰ ਥੱਕ ਗਈ ਭੁੱਖੜ ਜੀ ਐ? ਦੇਖ ਦੇਖ, ਮੈਂ ਚੜ੍ਹਦੀ ਹੁਣ ਗੋਦੀ, ਭੂਆ ਦੀ ਗੋਦੀ ਚੜ ਜਾ। ਪਾਪਾ ਕੌਣ ਤਾਂ ਗਲਤ ਹੋ ਗਈ, ਗਲਤ ਗੱਲ ਹੋ ਗਈ ਬਈ। ਕਹਿੰਦੀ ਪਾਪਾ।
ਤੁਸੀਂ ਆਵੇ ਆ ਪੁਰਾਣਾ, ਇਹ ਡੀਪੂ ਆ, ਇਹ ਪੁਰਾਣਾ ਉਵੇਂ ਹੀ ਆ ਡੀਪੂ।
ਆਹ ਕਿੰਨਾ ਸੋਹਣਾ ਨਾ ਪੁਰਾਣਾ ਡਿਪੂ ਆ। ਅੱਛਾ, ਸੋਹਣਾ ਲੱਗਦਾ।
ਮਿੱਟੀ ਦਾ ਤੇਲ ਲੈ ਕੇ ਜਾਂਦੇ ਹੁੰਦੇ ਉਰੋਂ।
ਹਾਂ, ਅੱਜ ਕੱਲ ਮਿੱਟੀ ਮੁੱਟੀ ਕਿੱਥੇ।
ਹੁਣ ਪਹਿਲਾਂ ਉਰੇ ਸੀਗਾ, ਚੌਥੇ ਸਾਹਮਣੇ ਸੈੱਟ ਆਇਆ
ਜਿਹੜਾ ਜਦ ਕੋਈ ਗੈਸ ਨਹੀਂ ਸੀਗਾ, ਕੁਝ ਨਹੀਂ ਹੁੰਦਾ ਸੀ, ਮਿੱਟੀ ਦਾ ਤੇਲ ਹੁੰਦਾ ਸੀ।
ਹਾਂ, ਸਟੋਵ ਚੱਲਦੇ ਹੁੰਦੇ ਸੀ।
ਜਦ ਇਸ ਪੀਪੀ ਭਰਾ ਕੇ ਲੈ ਕੇ ਜਾਂਦੇ ਹੁੰਦੇ ਸੀ, ਹਨਾ ਵੀ ਜੱਬ?
ਹਾਂ, ਕਾਰਡ ਬਣੇ ਹੁੰਦੇ ਸੀ ਹਨਾ।
ਹਾਂ ਨਾ ਵੀ।
ਪੱਕ ਗਈ ਨਾ ਬੇਰੀ ਤੇ ਬੇਰ ਪੱਕ ਗਏ ਹਨਾ।
ਹੂੰ
ਅੱਜ ਕੱਲ ਵੈਸੇ ਘੱਟ ਹੀ ਰਹਿਣੇ ਹਨਾ।
ਹੂੰ
ਕਿੰਨੇ ਪਿੰਡ ਵੀ ਪੱਕ ਗਏ ਹੋਣਗੇ।
ਲੈ ਕੇ ਜਾ।
ਕੋਮਲ, ਚਾਚੇ ਨੇ ਲਾਏ ਹੋਏ ਨੇ।
ਨਹੀਂ, ਪ੍ਰਾਇਮਰੀ ਸਕੂਲ ਪਹਿਲਾਂ ਕਮਰੇ ਹੁੰਦੇ ਨਹੀਂ ਸੀ ਪਹਿਲਾਂ,
ਹਾਂ
ਕਿਉਂ ਨਹੀਂ ਹੁੰਦੇ ਸੀ ਵੀਰੇ?
ਇਹ ਬਾਅਦ ਚ ਬਣੇ ਸੀ। ਕੋਲ ਮੈਂ ਜਾਂ ਸੀਗਾ, ਕੰਧ ਸੀਗੀ ਉਰੇ ਇਕੱਲੀ।
ਹਨਾ।
ਉਹੀ ਬਸ।
ਕੀ ਕੰਧ ਸੀ ਅਗਲੀ ਨੂੰ ਕਹਾਂ ਪਤਾ ਨਹੀਂ ਸਕੂਲ ਦਾ।
ਉਹ ਨਹੀਂ, ਸਾਡੀ ਵਾਰ ਨੂੰ ਜਦੋਂ ਮੈਂ ਇਕੱਲਾ ਜਾਂਦਾ
ਨੇ ਕੋਮਲ ਸਾਡੀ ਹਾਂ ਧੱਕੇ ਨਾਲੇ
ਹੈ
ਡੋਰ ਪੈ ਗਈ ਸੀ ਪੈਰਾਂ 'ਚ।
ਪੈਰਾਂ 'ਚ
ਕਿਨੇ? ਅੱਛਾ, ਬੱਚੇ ਨੇ।
ਬੱਚੇ ਨੇ ਪਾਤੀ ਸੀ।
ਓਕੇ ਜੱਪੂ, ਹੁਣ ਠੀਕ ਹੈ ਤੇਰਾ ਪੈਰ?
ਹਾਂ।
ਇਹ ਜਬ ਜੀ
ਮੂੰਹ ਹੀ ਉੜ ਗਿਆ ਉਹਦਾ ਤਾਂ।
ਆਟੋ ਮਿਲ ਗਿਆ। ਮੈਂ ਇੱਧਰ ਨੂੰ ਮੋੜਨਾ, ਸਾਹਮਣੇ ਗੱਡੀ ਆਉਂਦੀ ਆ, ਰੋਕ ਲਈ।
ਨੰਬਰ ਨਾ ਦਿਖਾ ਦੇਣ।
ਦਾ ਪਤੰਦਰ।
ਬਾਲਾ ਨਾ ਬਣਾਈ।
ਬਸ ਕਰਤਾ ਬੰਦ।
ਅੱਛਾ, ਸਾਨੂੰ ਸੀ ਕੰਮ, ਅਸੀਂ ਘਰੇ ਆ ਗਏ। ਆ ਖੜੀ ਹੈ ਜਪਜੀ, ਇਹਦੇ ਪਾਪਾ ਨੂੰ ਲੈ ਕੇ ਆਈ ਹੈ। ਜਪੋ, ਏ ਇੱਧਰ ਦੇਖੀ। ਕਹਿੰਦੀ ਆ ਲੋ, ਮੈਂ ਖੜ ਗਈ, ਮੈਂ ਆ ਤਿਆਰ। ਤੇ ਫਿਰ ਕੰਮ ਆਉਣ ਕਰਕੇ ਅਸੀਂ ਜਲਦੀ ਜਲਦੀ ਘਰ ਨੂੰ ਆਏ ਤੇ ਮੈਂ ਹੁਣ ਸਰਦਾਰ ਜੀ ਨੂੰ ਲੈ ਕੇ ਆਈਏ। ਕੀ ਹੋ ਗਿਆ ਜਪਜੀ? ਚੰਗਾ ਜਾਨੀ ਹੈ ਜਾਨੀ। ਕੀ ਹੋ ਗਿਆ ਤੈਨੂੰ? ਘੁੰਮਿਆ ਕਰਨੀਆਂ ਨੇ? ਓ ਮਾਈ ਗॉड, ਇਹ ਤਾਂ ਬਹੁਤ ਗੁੱਸੇ ਚ ਆ ਭਾਈ। ਗੱਲ ਕੀ ਹੋ ਗਈ, ਦੱਸੇਂਗੀ ਤਾਂ ਹੀ ਪਤਾ। ਹਾਏ ਜੱਪੋ, ਨਾ ਹਟਦੀ ਨਹੀਂ।
ਹਾਂ, ਪਹਿਲਾਂ ਚੁੱਪ ਕਰ, ਚੁੱਪ ਚੁੱਪ ਚੁੱਪ।
ਪਾਪਾ ਦੀ ਲਾਡਲੀ ਧੱਕੇ ਨਾਲ ਗੁੱਸਾ ਕਰੀ ਜਾਂਦੀ, ਦੱਸ ਕੀ ਹੋਇਆ? ਚਾ ਕੋਈ ਨਾ, ਮੈਨੂੰ ਬੁਲਾਉਂਦੀ, ਮੈਂ ਵੀ ਨਹੀਂ ਬੁਲਾਣਾ ਤੈਨੂੰ।
ਕਿੱਥੇ ਜਾਣਾ ਘੁੰਮਿਆ ਕਰਨ? ਆ ਜਾ, ਲੈ ਕੇ ਜਾਣਾ।
ਲੈ, ਇਹ ਤਾਂ ਆਪਣੇ ਬਾਪ ਨਾਲ ਵੀ ਰੁੱਸੀ ਫਿਰਦੀ ਆ।
ਆ ਜਾ ਤਾਂ ਰੋਣਾ ਬੰਦ ਕਰ ਪਹਿਲਾਂ।
ਜਪਜੀ ਹੁਣ ਮੇਰੇ ਨਾਲ ਬਹਿਸ ਕੇ ਆਪਣੇ ਪਾਪਾ ਨਾਲ ਚਲੀ ਗਈ ਬਾਜ਼ਾਰ, ਕਹੀ ਤੂੰ ਤਾਂ ਮੈਨੂੰ ਬੁਲਾ ਨਾ। ਜਪਜੀ ਗੁੱਸੇ ਮੇਰੇ ਨਾਲ ਤਾਂ ਹੋ ਗਈ, ਉਹਦੇ ਪਾਪਾ ਨੇ ਬੱਸ ਦੇ ਵਿੱਚ ਆਉਣਾ ਸੀ ਤੇ ਗਰਮੀ ਜ਼ਿਆਦਾ ਸੀ। ਮੈਂ ਕਿਹਾ ਚੱਲ ਇਦਾਂ ਕਰ ਜਪਜੀ, ਤੂੰ ਸਾਡੇ ਨਾਲ ਸਕੂਟਰੀ ਤੇ ਚੱਲ, ਤੂੰ ਰਹਿਣ ਦੇ, ਕਾਹਨੂੰ ਪਰੇਸ਼ਾਨ ਹੋਏਂਗੀ। ਸਕੂਟਰੀ ਤੇ ਆ ਗਈ, ਪੂਰੇ ਰਸਤੇ ਪਾਪਾ ਕਿੱਥੇ ਆ, ਪਾਪਾ ਕਿੱਥੇ ਆ। ਚਲੋ ਅਸੀਂ ਉਹਨੂੰ ਗੱਲਾਂ ਕਰਦੇ ਲਿਆਂਦਾ ਤੇ ਹੁਣ ਜਦੋਂ ਉਹਦਾ ਪਾਪਾ ਘਰੇ ਆਇਆ ਤਾਂ ਉਹ ਗੁੱਸਾ ਕਰ ਗਈ। ਆ ਗਈ ਜਪਜੀ, ਦੇਖੇ ਕੀ ਲੈ ਕੇ ਆਈ ਆ। ਮੈਡਮ ਜੀ ਕੁਲਚੇ ਲੈਣ ਗਈ ਸੀ। ਲੜਾਕੋ ਜੀ, ਤੁਸੀਂ ਦੇਖ ਲਈ ਕਿੰਨੀ ਲੜਦੀ ਹੈ ਇਹ। ਕੀ ਲੈ ਕੇ ਆਏ ਆ? ਬਰਗਰ। ਕੁਲਚੇ ਨੇ ਪੁੱਤਾਂ।
ਬਰਗਰ।
ਚੱਲ ਠੀਕ ਆ, ਠੀਕ ਆ, ਤੇਰੇ ਕਹੇ ਤੇ ਮੰਨ ਲੈਨੇ। ਓਕੇ ਬੇਟਾ, ਗੁੱਸਾ ਨਹੀਂ ਕਰਨਾ। ਨੋ ਨੋ। ਚਿੜੀ ਜੀ ਖਿਜੀ ਪਈ ਆ, ਚੁੰਡਲ ਜੀ ਕੁੜੀ।
ਅਰੇ ਕਾਵੇ ਦੇ ਦਿੰਦੀ ਵੱਡੀ ਹੋਈ ਨੇ।
ਬੈਕਗ੍ਰਾਉਂਡ ਵਧੀਆ ਨਹੀਂ ਮੈਨੂੰ ਦੇ। ਗਾਇਜ਼ ਆ ਦੇਖੋ, ਕੁਲਚੇ ਹੀ ਲੈ ਕੇ ਆਇਆ। ਜਪਜੀ ਨੂੰ ਭੁਲੇਖਾ ਲੱਗਿਆ। ਚਲੋ ਜਪਜੀ ਬਰਗਰ ਕਹਿੰਦੀ ਆ, ਆਪਾਂ ਇਹਦਾ ਵੀ ਮੰਨ ਲੈਂਦੇ ਆ। ਜਪਜੀ ਆਪਣੇ ਲਈ ਸਿੰਪਲ ਲੈ ਕੇ ਆਈ ਆ। ਆ ਜਪਜੀ ਦਾ ਇਹ ਬਰਗਰ ਹੈ। ਜੱਪੂ, ਬਰਗਰ ਹੈ ਕਿ ਡਬਲ ਰੋਟੀ? ਘਰ ਆ ਕੇ ਸਭ ਤੋਂ ਪਹਿਲਾਂ ਆਪਣੇ ਹੱਥ ਦੀ ਚਾਹ ਪੀਓ, ਅੱਧੀ ਥਕਾਵਟ ਚਾਹ ਪੀਣ ਨਾਲ ਦੂਰ ਹੋ ਜਾਂਦੀ ਆ। ਤੇ ਸਾਡੀ ਚਾਹ ਰਿੱਝ ਰਹੀ ਹੈ ਚੰਗੀ ਤਰ੍ਹਾਂ ਔਰ ਖਾ ਪੀ ਕੇ ਕੁਲਚੇ, ਹੁਣ ਚਾਹ ਪੀਣ ਦਾ ਲੈਦਾ ਹੀ ਸਵਾਦ ਆ। ਤੇ ਬਾਕੀ ਸਰਦਾਰ ਜੀ ਨੇ ਹੁਣ ਕੰਮ ਜਾਣਾ, ਕਹਿੰਦੇ ਪਹਿਲਾਂ ਚਾਹ ਬਣਾ ਲਾ। ਗਰਮੀ ਵਾਹ।
ਲੱਗਦਾ ਪਤਾ ਕਿ ਮੂੰਹ ਤੇ ਪਿੰਪਲ ਹੋ ਰਹੇ ਨੇ ਇੱਕਦਮ। ਸੱਚੀ ਦੱਸੀਏ, ਸੱਚੀ ਕੀ ਦੱਸੀਏ, ਸਭ ਨੂੰ ਪਤਾ ਹੈ ਕਿ ਇੱਕਦਮ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ ਜੀ। ਇਸ ਲਈ ਧਰਤੀ ਨੂੰ ਬਚਾਉਣ ਲਈ ਅਗਰ ਤੁਹਾਡੇ ਘਰ ਦੇ ਵਿੱਚ, ਤੁਹਾਡੇ ਖੇਤਾਂ ਦੇ ਵਿੱਚ ਜਗ੍ਹਾ ਹੈਗੀ ਹੈ ਜਾਂ ਗੇਟਾਂ ਦੇ ਬਾਹਰ ਜਗ੍ਹਾ ਹੈਗੀ, ਤਾਂ ਦਰਖਤ ਵੱਧ ਤੋਂ ਵੱਧ ਲਗਾਓ। ਹਰ ਇਨਸਾਨ ਅਗਰ ਆਪਣਾ ਫਰਜ਼ ਸਮਝੇ ਤਾਂ ਆਪਾਂ ਧਰਤੀ ਨੂੰ ਬਚਾਉਣ 'ਚ ਆਪਣਾ ਸਹਿਯੋਗ ਦੇ ਸਕਦੇ ਹਾਂ। ਚਲੋ ਗਾਇਜ਼, ਆਉਣ ਤੋਂ ਬਾਅਦ ਬਥੇਰਾ ਹੋ ਗਿਆ ਆਰਾਮ। ਹੁਣ ਬਣਾਈਏ ਸਬਜ਼ੀ ਭਾਜੀ, ਔਰ ਹਜੇ ਜਿਹੜਾ ਸਾਡਾ ਕੰਮ ਹੈ, ਸਰਦਾਰ ਜੀ ਜਾਣਗੇ ਤੇ ਲੱਗੀ ਚੁੱਲ੍ਹੇ ਦੇ ਨੇੜੇ ਪਈ। ਰੋਟੀ ਤਾਂ ਸਾਰਿਆਂ ਨੂੰ ਟਾਈਮ ਨਾਲ ਹੀ ਚਾਹੀਦੀ ਆ। ਲਓ ਗਾਇਜ਼, ਸਬਜ਼ੀ ਸਾਡੀ ਬਣ ਗਈ। ਸਬਜ਼ੀ ਕਿੱਧਰ ਰੱਖੀ ਆ? ਹਾਂ, ਪਈ ਆ। ਸਬਜ਼ੀ ਬਣ ਗਈ, ਭਾਂਡੇ ਮਾਂਜ ਕੇ ਆਪਾਂ ਆਟਾ ਗੁੰਨ ਕੇ ਰੱਖਤਾ, ਔਰ ਸਰਦਾਰ ਜੀ ਖੁਸ਼ੀ ਹਜੇ ਆਏ ਨਹੀਂ, ਉਹ ਆ ਜਾਣ ਫਿਰ ਤਾਜੀ ਤਾਜੀ ਰੋਟੀ ਪਕਾਈਏ। ਸ਼ਾਮ ਦੇ 6:30 ਹੋ ਗਏ ਤੇ ਰੋਟੀ ਤਾਜੀ ਤਾਜੀ ਵਧੀਆ ਲੱਗਦੀ ਆ, ਹਨਾ? ਤੇ ਹੁਣ ਮੈਂ ਥੋੜਾ ਟਾਈਮ ਆਪਣੀ ਛੁਟਕੀ ਰਾਣੀ ਕੋ ਬੈਠਾ, ਪੋਨੀ ਕਰਕੇ ਹਟੀ ਆ, ਉਹ ਦੇਖੋ ਬੈਠੀ ਆ, ਇਹਨੇ ਇਹਦੇ ਕੋ ਬੈਠਦੀ ਆ। ਹਾਂਜੀ ਹਾਂ, ਆ ਗਈ। ਪਾਣੀ ਤਾਂ ਸਾਫ਼ ਹੀ ਆ, ਬਾਹਰ ਕੀੜੇ ਮਕੌੜੇ ਜਿਹੇ ਬੋਲਣ ਲੱਗੇ, ਚੀਂ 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 ਕਰਨ ਲੱਗੇ ਨਾ ਜੱਪੂ। ਆ ਦੇਖੋ, ਕੱਲ ਫਿਰ ਬਾਪੂ ਸਾਡੇ ਜਾਣ ਤੋਂ ਬਾਅਦ ਸਾਰੇ ਫੁੱਲ ਖਵਾ ਗਿਆ ਬੱਕਰੀਆਂ ਨੂੰ। ਬੰਦ ਕਰਦਾ ਸਬਜ਼ੀ, ਕਹਿੰਦੀ ਬੰਦ ਕਰ ਦੋ ਗੇਟ, ਫਿਰ ਤੂੰ ਇੱਦਾਂ ਲੁਕਦੀ ਕਾਹਨੂੰ ਆ? ਲੈ ਕਰਤਾ ਚੱਲ। ਤਾਂ ਕੁੜੀਏ ਸਬਜ਼ੀ 'ਚ ਬਹੁਤ ਆ। ਇੱਕ ਕੁੜੀ ਨੂੰ ਕਦੇ ਵੀ ਸਬਜ਼ੀ 'ਚ ਨੂਨ ਨਹੀਂ ਲੱਗਦਾ, ਨੂਨ ਪਾਉਣਾ ਬਹੁਤ ਘੱਟ ਨਹੀਂ ਹੈਗਾ ਗੁੱਡੀ, ਨੂਨ ਘੱਟ ਖਾਇਆ ਕਰੋ, ਸਿਹਤ ਲਈ ਹਾਨੀਕਾਰਕ ਆ। ਗਾਇਜ਼, ਮੈਂ ਇੱਕ ਵੀਡੀਓ ਦੇਖ ਲਈ ਸੀ, ਤਾਂ ਮੈਂ ਇੱਕ ਗੱਲ ਕਹੂੰਗੀ, ਆਪਣੇ ਧੀਆਂ ਦਾ ਧਿਆਨ ਰੱਖੋ, ਹਨਾ, ਅਲਰਟ ਕਰਕੇ ਰੱਖੋ, ਹਨਾ, ਸਮਝਾ ਕੇ। ਤੇ ਆਹ ਲਓ, ਸਾਡੀ ਲਾਡੋ ਖਾ ਰਹੀ ਆ ਪਾਪਾ ਨਾਲ ਗੋਭੀ ਦੀ ਸਬਜ਼ੀ ਚ ਖਾ ਰਹੀ ਆ, ਨਿੰਬੂ ਨਿਚੋੜ ਕੇ ਚੱਟਣ ਲੱਗੀ ਹੋਈ ਆ ਨਿੰਬੂ ਟਿੱਡੀ ਜੀ। ਇਹ ਖੱਟਾ ਖੱਟਾ ਨਿੰਬੂ ਖੱਟਾ ਟਿੱਡੀ।
ਮੂੰਹ ਦੇਖੀ ਇਹਦਾ ਕਿਹੋ ਜਿਹਾ ਹੋ ਜਾਂਦਾ ਵਾ। ਐਂ ਕਰਦੀ ਅੱਖਾਂ ਦੇਖੀ ਕਰੀ ਜਪਜੀ ਉੱਕਣ ਕਿਵੇਂ ਕਰਦੀ।
ਆ ਤੇਰੀ ਗੁਲਜਾ ਪਈ ਹੋਈ ਨੇ,
ਆ ਜਪਜੀ ਦੀ ਰੋਟੀ ਹੈ ਨਾ।
ਲੈ ਮੈਂ ਖਵਾਵਾਂ ਉੱਤੇ ਨੂੰ ਕਰੀ।
ਲੈ।
ਖੜ ਜਾ, ਦੇਖੀ, ਖੜ ਜਾ ਹੁਣ। ਹਾਂ, ਐਕਣ ਹੁੰਦਾ ਉਹ ਤਾਂ ਏਦਾਂ।
ਆ ਕਰ, ਆ ਕਰ, ਬਾਅਦ ਚ ਦੇਖੀ ਕੀ ਕਰਿਆ ਇਹਨੇ, ਆ ਕਰ।
ਹਾਂ, ਚਲੋ ਗਾਇਜ਼, ਰਾਜੀ ਖੁਸ਼ੀ ਰਹੋ, ਮਿਲਦੇ ਹਾਂ ਫਿਰ ਅਗਲੇ blog 'ਚ।
ਰੋਟੀ ਖਾ ਪੁੱਤ। ਨਿੰਬੂ ਨਾਲ ਲੱਗ ਜਾਂਦਾ।
ਔਰ please like, comment, share and subscribe.
ਆ ਫੇਰ ਹੀ ਆ ਕਰ, ਆ ਕਰ ਫੇਰ।
Bye guys, ਸਤਿ ਸ਼੍ਰੀ ਅਕਾਲ।